ਲੰਘ ਗਈ ਸੂਲੀ ਤੇ ਜਿੰਦ ਟੰਗ ਗਈ ਵੇ, ਫੇਰ ਮਸਾਂ ਤੈਨੂੰ ਭਾਲਿਆ।
ਵਾਰ ਪਏ ਨੇ ਉਹਦੇ ਬੱਬਲ।
ਕੁੜੇ ਕਮਾਈ ਹੈਗਾ ਮਾਸੀ ਦੇ।
ਕਦੇ ਸੋਚਣਾ ਦਾ ਜੱਟ ਦੀ ਯਕੀਨ।
ਆ ਲੈ ਜਾਓ।
ਕਦੇ ਜੱਸ ਕਰਕੇ, ਕਦੇ ਨਾ ਕਰਕੇ, ਰਾਉਂਡ ਦੇ ਦੇ ਦੀ ਮੁਟਿਆਰੇ ਲੌਂਗ ਬਾਂਹ ਕਰਕੇ।
ਜਾਣ ਦੀ ਜਾਣ ਦੀ ਨੂੰ ਫੜੀ ਇਧਰ ਕਰ ਤੋਂ ਨਹੀਂ ਫੜ ਤੇ ਕਰ ਤੋਂ।
ਸਭ ਦੇ ਪਾਪੇ, ਕਿਸੇ ਨੂੰ ਕੁਛ ਨਾ ਕਹਿ। ਮੇਰੀ ਭਾਵੇਂ ਜਾਨ ਮੰਗ ਲੈ, ਤੇਰੀ ਖਾਤਰ ਜਾਨ ਵੀ
ਮੈਂ ਜਾਨ ਨੂੰ ਅੱਜ ਐ ਮੇਰੇ ਸੜ ਦੇ।
ਮਾਰ ਦੇ ਮੈਨੂੰ। ਮੈਂ ਸ਼ਹੀਦੀ ਪਾਉਣ ਨੂੰ ਤਿਆਰ ਹਾਂ।
ਸ਼ਹੀਦੀਆਂ ਨੂੰ ਬਲੀ ਕਹਾ ਤੂੰ ਤੇ ਕਾਵਰ ਕੰਧਾਰ ਦੀ ਜੰਗ ਲੜੀ ਹੋਈ ਹੈ ਨਾ, ਜੋ ਦੀ ਬਣੀਆਂ ਸ਼ਹੀਦੀਆਂ ਹੀ ਨਾਲੇ ਹੋਰ। ਇਧਰ ਆਓ ਓਏ, ਨਿਕਲੋ ਬਾਹਰ।
ਆ ਸਾਹਮਣਾ।
ਆ ਲਾਹੋ, ਨਿਕਲੋ ਬਾਹਰ, ਆ ਜਾਓ। ਕੱਢ ਨੂੰ ਕਿੱਥੇ?
ਆ ਜਾ ਕਾਕਾ, ਕਿੰਨਾ ਲੇਟ।
ਆ ਕੱਢ ਨੂੰ ਬਾਹਰ, ਬਾਹਰ ਨਿਕਲ। ਮੈਂ ਨਾ ਢੂਕਣੇ ਡਾਂਗ ਮਰੂ, ਬਾਹਰ ਕੱਢ ਇਹਨੂੰ।
ਨਛੱਤਰਾ, ਆ ਜਾ, ਤੇਰੇ ਲੱਤ ਬਾਂਹ ਤੋੜ ਦਊਂਗਾ।
ਬੇ ਬਾਈ, ਤੈਨੂੰ ਪਹਿਲਾਂ ਨਹੀਂ ਪਤਾ ਦੇਖ ਕਿੱਡੀ ਗੱਲਬਾਤ ਹੋ ਗਈ ਸੀ। ਨਾ ਨਾ, ਆਏਂ
ਹੱਟ ਨਾ ਮਾਰੀ।
ਬਾਹਰ ਆ ਜਾਓ।
ਆਏ ਨਾ ਕਰ, ਦੇਖੀ।
ਓਏ ਇਧਰੋਂ ਫੜੀ ਡਾਂਗ ਮਾਰੀ ਤੇ।
ਨਹੀਂ ਨਾ, ਉਹਦੇ ਪਹਿਲੇ ਹੀ ਲੱਤ ਕੰਮ ਕਰਦੀ, ਲੱਤ ਨਹੀਂ ਕੰਮ ਕਰਦੀ ਉਹਦੀ।
ਚੱਲ ਚੱਲ।
ਬੇ ਬਾਈ, ਬੇ ਬਾਈ, ਹਾਏ, ਖੜ ਜਾ।
ਆ ਇੱਧਰ।
ਖੜ ਜਾ, ਖੜ ਜਾ, ਖੜ ਜਾ।
ਖਾਸਮ ਦੇ ਤੇਰੇ ਲਿਆਓ ਫੋਟੋ।
ਇਹਦਾ
ਇਹ ਅੱਗ ਲਾਓ ਲਿਆਓ।
ਰਾਲੇ ਬਾਬੇ ਦੇ।
ਇਹਦਾ ਨਾਂ ਇਹਦਾ ਲੈ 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 ਲੈ।
ਖੜ ਜਾ, ਆ ਨਾ ਮਾਰ, ਖੜ ਜਾ, ਨਾ ਸੱਟ ਬਾਹਰ, ਨਾ ਸੱਟ।
ਹਾਏ ਹਾਏ।
ਇਹਦਾ ਚੜਾਵਾ ਬਾਬੇ ਦਾ, ਚੜਾਵਾ ਹੈ, ਚੜਾਵਾ ਬਾਬੇ ਦਾ।
ਆ ਰੁਪਈਆ ਨਾ ਖਾਈ ਚੜਾਵੇ ਚੋ।
ਮੈਂ ਕਿੱਥੇ ਭੁਗਤੇਗਾ ਬਾਈ, ਕਿੱਥੇ ਭੁਗਤੇਗਾ?
ਰੁਪਈਆ ਨਾ ਖਾ ਲਈ।
ਕਿੱਥੇ ਭੁਗਤੇਗਾ?
ਰੁਪਈਆ ਨਾ ਖਾ ਲਈ। ਹਾਏ।
ਤੈਨੂੰ ਉਹਦੇ ਕੀ ਕਿਹਾ ਸੀ ਓਏ? ਸਾਡੇ ਘਰ ਨਾ ਬੜੀ ਨੱਕ ਨਾਲ ਲਹੀਰਾ ਕੱਢ ਮੈਂ ਸੱਤ ਆ ਜਾਨ ਬਖਸ਼ੂ ਨਹੀਂ, ਮਾਰ ਮਾਰ ਰੀੜ ਤੇ ਵੀ ਤੋੜ
ਖੜ ਪਾਪੀਆ, ਨੱਕ ਨਾਲ ਲਕੀਰਾਂ ਕੱਢ
ਲੈ ਬਾਈ,
ਕੱਢ ਲਹੀਰਾ ਲੱਤ, ਕੱਢ ਲਹੀਰਾ ਲੱਤ, ਕੱਢ ਤੂੰ ਵੀ।
ਚੜਾਵਾ ਇਕੱਠਾ। ਲੈ ਬਾਈ, ਆਪਦੀ।
ਇਹ ਇੰਗਲਿਸ਼ ਬੋਲੀ ਹੈ ਜਾਨੀ ਕਿ।
ਥੋੜੀ ਥੋੜੀ
ਕਦੇ ਯੈਸ ਕਰਕੇ ਕਦੇ ਨਾ ਕਰਕੇ, ਰੌਂਡ ਦੇ ਦੇ ਨੀ ਮੁਟਿਆਰੇ ਲੌਂਗ ਬਾਂਹ ਕਰਕੇ।
ਵਾਹ, ਨਾਈਸ।
ਰੀਲ ਪਾਉਣੀ ਆ ਹਲੇ, ਲੀਕ ਨਾ ਕਰੀ।
ਇੰਗਲਿਸ਼ ਸਪੀਕਿੰਗ ਸਿੱਖਣ ਲੱਗੀ ਦੀ, ਫੀਸ ਇੱਕ ਮਹੀਨੇ ਦੀ ਭਰੀ ਦੀ, ਇੰਨੀ ਕੀ ਆਉਂਦੀ ਆ ਹੁਣ ਇੰਗਲਿਸ਼?
ਆਂਦੀ ਆ।
ਇਦੋਂ ਬਾਅਦ ਸਿੱਖੂ।
ਇਹਦੇ ਨਾਲ ਤਿੰਨ ਕ ਬੈਂਡ ਤਾਂ ਆਈ ਜਾਣਗੇ।
Yes baby.
ਕਹਿੰਦਾ ਨਹੀਂ ਆਉਂਦੇ।
ਪੰਡਤ ਜੀ।
ਦੋ ਹੀ।
ਪੁੱਛੋ ਮੈਨੂੰ ਵੀ ਕੀ ਕਹਿਣਾ ਚਾਹੋਗੇ।
ਕੀ ਕਹਿਣਾ ਚਾਹੋਗੇ?
ਸਾਡਾ ਕਿੰਨਾ ਕੁ ਚਿਰ ਤੱਕ ਚੱਲੂਗਾ?
ਹੋਰ ਵੀ ਕੁਛ?
ਤੁਹਾਡਾ
ਮਾੜਾ ਮੋਟਾ ਮਿੰਟ ਵਾਲੀ ਗੱਲ ਹੀ ਆ ਬਾਈ ਬਣ ਗਏ।
ਮੈਂ ਕਹਿ ਨਾ ਵੀ ਆਹ ਬੰਦੇ ਦੀ ਵੀਡੀਓ ਲਾਈਕ ਕਰ ਦਿਓ ਜਿਹੜਾ ਬਣਾ ਰਿਹਾ
ਪੰਡਤ ਜੀ ਦੇਖਿਓ ਜੀ।
ਕਰਕੇ ਦੇਖ
ਹੈਗਾ।
ਲੈ ਲੈ, ਦਿਖਾ ਦੇ।
ਮੱਥੇ ਦੀਆਂ ਤਕਦੀਰਾਂ।
ਦਿਖਾਈ ਮਾੜਾ ਜਿਹਾ ਲੋਕਾਂ ਨੂੰ।
ਅੱਛਾ, ਆਹ ਮੁੰਡੇ ਦੀ ਵੀਡੀਓ ਲਾਈਕ ਲੂਈਕ ਕਰ ਦਿਓ, ਕਮੈਂਟ ਕਮੈਂਟ ਕਰ ਦਿਓ। ਇਹ ਬੰਦੇ ਨੂੰ ਆਪਾਂ ਨੇ ਆਉਣ ਵਾਲਾ ਸਟਾਰ ਬਣਾਉਣਾਗਾ। ਤੇ ਪੱਗ ਦੇਖੋ ਕਿੰਨੀ ਘੈਂਟ ਬੰਨੀ ਹੋਈ ਆ ਮੁੰਡੇ ਬਣਾਗਾ। ਤੇ ਪੱਗ ਦੇਖੋ ਕਿੰਨੀ ਘੈਂਟ ਬੰਨੀ ਹੋਈ ਆ ਮੁੰਡੇ।
ਇੱਧਰ ਮੇਰੀ ਚੁੰਨੀ ਦੇਖੋ।
ਉਧਰ ਦੇਖੋ, ਐਨਕ ਵਾਲੀ ਕੁੜੀ ਬਲਰ ਹੋ ਗਈ ਦੀ ਥੋੜੀ ਜੀ। ਇਹ ਉਹੀ ਕੁੜੀ ਜਿਹੜੀ ਬੋਲੀ ਆ ਪਾਰੀ ਦੀ ਅੰਗਰੇਜ਼ੀ ਚ।
ਇਹ ਨੌਜਵਾਨਣੀ ਕਹਿੰਦੇ ਉਹੀ ਆ, ਲੱਖਾਂ ਦਿਲਾਂ ਦੀ ਧੜਕਣ ਆ ਇਹ।
ਤੇ ਇਹ ਮੈਡਮ ਵੀ ਆਪਣਾ ਦੱਸਣਾ ਚਾਹੋਗੇ, ਚਾਨਣਾ ਪਾਓ ਤੁਸੀਂ ਆਪਣੇ ਤੇ
ਇਹ ਜਿੱਦੇ ਦੀ ਗੱਭਰੂ ਹੋਈ ਐ, ਇਹਨੇ ਬੜਾ ਨਾਮ ਬਣਾਇਆ।
ਅੰਦਰ ਬੁਲਾ ਰਹੇ ਨੇ।
ਹਾਂ ਬਾਈ।
ਜਿੱਦੇ ਦੀ ਇਹ ਗੱਭਰੂ ਹੋਈ ਐ।
ਚਲੋ ਥੰਮ ਲਓ ਜੀ, ਥੰਮ ਨੂੰ ਕਾਲ ਆ ਗਈ ਹੈ ਸਾਨੂੰ।
Thanks ਲਵੀ।
ਤੇ ਆਹ ਮੁੰਡੇ ਨੂੰ ਆਪਾਂ ਸਟਾਰ ਬਣਾਉਣਾ ਆਉਣਾ।
ਲਵੀ ਸਿੰਘ ਲਖਵਿੰਦਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੋੜ ਫਿਲਮ ਦੇ ਵਿੱਚ ਬਹੁਤ ਧੱਕ ਪਾਈ ਆ।
ਸਾਡੀਆਂ ਦੁਆਵਾਂ ਨੇ ਇਹਦੇ ਨਾਲ, ਦੁਆਵਾਂ ਦੂ ਆਮਾ।
ਮੈਂ ਨਹੀਂ ਗੱਲ ਪੁੱਛ ਕੇ ਆ ਉਹ ਕਰਿਆ ਕਰੂੰ।
ਇਹ ਬਾਬਾ ਤਾਂ ਇੱਕ ਵਾਰੀ ਬੋਲ ਗਿਆ ਜੋ ਬੋਲ ਗਿਆ, ਰਿਪੀਟ ਆਪਾਂ ਨਹੀਂ ਕਰਨਾ। ਇਹ ਨਹੀਂ ਬੋਲਦਾ ਤਾਂ।
ਪ੍ਰਸੰਗ ਸਾਹਿਬ ਨੇ ਆਖਿਆ ਤਾਂ ਹਰਮਨ।
ਤੂੰ ਕੀ ਕਰੇਗਾ? ਤੂੰ ਕੀ ਕਰਦਾ?
ਮੈਂ ਵੀ ਚੇਲਾ ਤੇਰੇ ਵਰਗੀ ਮੈਂ ਆ।
ਤੂੰ ਤਾਂ, ਮੈਂ ਤਾਂ ਦੱਸਿਆ ਕਰੂੰਗਾ ਇੱਥੇ ਖੜ ਕੇ।
ਇਹ ਤਵੀਤ ਦਿਆ ਕਰੂੰਗਾ। ਮੈਂ ਕੱਢਣਾ ਵੀ ਜਾਣਦਾ ਮਾੜਾ ਮੋਟਾ।
ਅੱਛਾ।
ਨਿੱਕੇ ਮੋਟੇ ਕੇਸ ਹੱਲ ਕਰਦਾ ਮੈਂ। ਪੰਪ ਦੇ ਕੇਸ ਵਾਲਾ ਕੇਸ ਛਡਵਾ।
ਤੇ ਤੇਰੇ ਇਹਨਾਂ ਦੇ ਨਹੀਂ, ਇਹਦੇ ਕੈਂਚੀ ਕਿਵੇਂ ਲਾਉਂਗਾ ਮੈਂ ਇਹਦੇ?
ਤੈਨੂੰ ਦੱਸਦਾ ਮੈਂ। ਕਰਦੇ ਨੇ ਬੋਲਦਾ ਨਾ ਬੋਲਦਾ ਨਾ ਪ੍ਰੇਮ।
ਕੈਂਚੀ ਆ ਗਈ, ਕੈਂਚੀ ਦੇ ਦੋਏ ਲੱਤਾਂ ਦੇ ਮਾਰੀ, ਥੱਲੇ ਬਹਿ ਕੇ ਮਾਰੀ।
ਐ ਨਹੀਂ ਖੜਦਾ ਖੜਦਾ ਕਹਿੰਦਾ ਕਹਿੰਦਾ ਬਾਬਾ ਜੀ ਕਹਿੰਦਾ ਇੱਕ ਮਿੰਟ।
ਇਹ ਬਲੌਗ ਉਸ ਦਿਨ ਦਾ ਜਦੋਂ ਸਾਰਾ ਪਰਿਵਾਰ ਇਕੱਠਾ ਹੋਇਆ ਸੀ ਤੇ ਇਹਦੇ ਵਿੱਚ ਦੇਖੋ ਐਂਡ ਤੇ ਕਿਵੇਂ ਮਾਸੀ ਸਿਰ ਤੇ ਪੱਖਾ ਲਈ ਆਉਂਦੀ ਹੈ। ਇਹ ਆ ਗਰਮੀ ਤੋਂ ਬਚਣ ਦਾ ਸੌਖਾ ਤਰੀਕਾ। ਉਹ ਉਹਦੀ ਉਹ ਵਿਚਾਰੀ ਤੁਰੀ। ਇਹ ਉਹ ਦੇਖੋ, ਇਹ ਸਾਡੀ ਕੈਲੋ ਘੈਂਟ ਟਰੈਕਟਰ ਤੇ ਬਾਕੀ ਬੰਤ ਵਰਗੇ ਮੂਹਰੇ ਪ੍ਰਧਾਨ ਟਰੈਕਟਰ ਤੇ ਪੂਰਾ ਸਮਾਨ A to Z ਆ ਰਿਹਾ। ਤੇ ਬਾਕੀ ਕਿਵੇਂ ਲੱਗ ਰਿਹਾ ਬਲੌਗ? ਤੇ ਆਪਣੇ ਕੋਲੇ ਜੋ ਵੀਡੀਓਜ਼ ਹੈਗੀਆਂ ਸੀਗੀਆਂ ਪ੍ਰੈਜ਼ੈਂਟ, ਉਹ ਆਪਾਂ ਇੱਕ ਬਲੌਗ ਦੇ ਵਿੱਚ ਇਕੱਠੀਆਂ ਕਰਕੇ ਪਾਤੀਆਂ। ਇਸ ਤੋਂ ਅੱਗੇ ਦਿਖਾਉਣੇ ਸਾਨੂੰ ਸਾਡੇ ਮਾਨਸਾ ਪਹੁੰਚੀ Jatt beat record ਦੀ ਟੀਮ।
ਦੋਸਤੋ, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਆਪਣੇ ਮਾਨਸਾ ਹੀ ਆ Jatt beat record ਵਾਲੀ ਪੂਰੀ ਟੀਮ।
ਕੰਮ ਕਰਤਾ ਕੰਮ, Bant pardan ਨੇ ਕਰਤਾ ਕੰਮ। ਆ ਖਬੋਤੀ ਟਰਾਲੀ ਲੈ ਆ ਚੱਕ ਆ ਕਰਤਾ ਕੰਮ। ਇਹਨੂੰ ਕਹਿੰਦੇ ਨੇ ਗੱਟ ਸੋਹਣੀ ਗੱਟ ਖਾਏਗਾ ਗੱਟ।
ਸਤਿ ਸ੍ਰੀ ਅਕਾਲ ਜੀ। ਇੱਕ ਬਿਹਾਰ ਤੋਂ ਬੰਦਾ ਮਿਲਿਆ, ਆਪਣਾ ਮਿੱਤਰ ਸੀਗਾ ਤੇ ਬੜਾ ਵਧੀਆ ਲੱਗਿਆ ਉਹਨੂੰ ਮਿਲ ਕੇ। ਤੇ ਸਤਿ ਸ੍ਰੀ ਅਕਾਲ ਬਾਈ।
सत श्री अकाल, कैसे हो?
बढ़िया है भाई।
का अभी तो पानी पी रहा है। हाँ तो ऐसे बोलो।
ਇਹਦੀ ਰੇੜੀ ਲਵਾਉਣੀ ਆ ਆਪਾਂ ਉਹਦੀ ਗੂੰਦ ਕਤੀਰੇ ਦੀ।
हाँ, गूंद कतीरा लगाएंगे इधर चौक पे, सुए वाले मोड़ पे।
ओके। तो बिहार से आए हो?
बिहार से बैंगन का
ਆ ਗਲਾਸ ਦੋ ਕਾਹਤੋਂ ਰੱਖੇ ਨੇ? ਇੱਕ ਚ ਪੀਆ ਕਰੋ।
ये क्या कौन बोल रहा है? दो है, दिमाग खराब है तुम्हारा।
18 ਕੁ ਟਰਾਲੀਆਂ ਪਾਵਾਂਗੇ ਸ਼ਾਮ ਤੱਕ ਪੂਰੇ।
ਨਾਂ ਲਿਖ ਲੈ।
ਯਾਰੀ ਦੀਆਂ ਬੀਚੀਆਂ ਫਸਿਆ ਨੀ ਕਿਵੇਂ ਜਿਹਾ ਲੱਗਦਾ ਉਹਦਾ ਬਾਲੀ ਪਾ ਕਾਲੇ ਜਿਹੇ ਕਰੀ ਪਿਆ ਤੂੰ ਨਾ ਤਾਂ ਸੋਹਣਾ ਯਾਰ। ਆਏ ਹਾਏ ਓਏ, ਆਏ ਹਾਏ ਓਏ, ਆ ਕੀ ਕਰਤਾ?
ਕਲੇ ਦੰਦ ਹੀ ਦਿੰਦੇ ਨੇ।
ਆਦਾ ਕੁਛ ਵੀ ਨਹੀਂ ਦਿੰਦਾ।
ਹੈਲੋ।
ਉਹ ਮੈਂ ਕਿੱਥੇ ਆ? ਖੜ ਜਾ, ਆ ਕੀ ਹੋ ਗਿਆ ਓਏ?
ਓਏ ਆ ਗਿਆ, ਆ ਗਿਆ, ਆ ਗਿਆ।
ਤਾਂ ਖਰਾਬ ਹੋ ਗਿਆ ਬਾਈ। ਆਏ ਹਾਏ, ਇੱਕ ਤੇਰੀ ਅੱਖ ਬਦਲੇ ਐ ਤਾਂ ਮੈਂ ਸੋਹਣਾ ਯਾਰ, ਨਾ ਮਾੜਾ ਤਾਂ ਨਹੀਂ। ਕੈਚੇ ਹੋ? ਹੱਥ ਤਾਂ ਪਰਾਂ ਕਰ ਲੈ ਸੁੱਡਲਾ,
ਕਰੀ ਹੱਥ ਪਰਾਂ ਕਰੀ।
ਹੱਥ ਤਾਂ ਤੇਰਾ ਕੁੱਤਿਆ, ਤੈਨੂੰ ਕਹੀ ਜਾਂਦਾ ਪਰਾਂ ਕਰੀ ਪੂਰੇ।
ਇਹ ਪਰਚੀ ਕੱਟ ਲਈ ਜਿਹਨੇ 200 ਰੁਪਏ ਦੀ ਬਿਨਾਂ ਗੱਲ ਤੋਂ। ਗੱਡੀ ਇੱਧਰ ਖੜੀ ਐ ਲੈ।
ਬਈ ਨੋ ਪਾਰਕਿੰਗ ਖੜੀ ਹੈ ਗੱਡੀ ਤੇਰੀ। ਇੱਕ ਤੇਰੀ ਅੱਖ ਬਦਲੇ ਵੈਲੀ ਹੋ ਗਿਆ ਮਾਨਸਾ ਸਾਰਾ ਸੋਹਣੀਏ।
ਮਾਨਸਾ ਜਾ ਕੇ ਤੈਨੂੰ ਕਿਵੇਂ ਲੱਗ ਰਿਹਾ?
ਮਾਨਸਾ ਚ ਆ ਕੇ ਮੈਨੂੰ ਬਹੁਤ ਵਧੀਆ ਵੀ ਲੱਗ ਰਿਹਾ, ਬਹੁਤ ਘਟੀਆ ਵੀ ਲੱਗ ਰਿਹਾ।
ਕਾਰਨ?
ਕਾਰਨ ਇਹ ਗਰਮੀ ਜ਼ਿਆਦੇ ਆ।
ਅੱਛਾ।
ਚਲੋ ਗਰਮੀ ਤਾਂ ਇਹ ਮੰਨਿਆ ਵੀ ਸਾਰੇ ਕੀਤੀ ਆ, ਇਹ ਤਾਂ ਚੱਲ ਇਕੱਲੀ ਮਾਨਸਾ ਚ ਵੀ ਨਹੀਂ ਹੈਗੀ, ਪਰ ਵਧੀਆ ਲੱਗ ਰਿਹਾ, ਠੀਕ ਆ ਯਾਰ। ਮਾਨਸਾ ਵੀ ਇੰਨਾ ਮਾੜਾ ਨਹੀਂ ਜਿਵੇਂ ਲੋਕ ਕਹਿੰਦੇ ਨੇ ਬੈਕਵਰਡ ਏਰੀਆ, ਨਹੀਂ ਨਾ ਨਾ, ਵਧੀਆ ਏਰੀਆ ਯਾਰ।
ਤੂੰ ਤਾਂ ਨਹੀਂ ਕਹਿੰਦਾ ਹੁਣ?
ਆਪਾਂ ਮੈਂ ਬੂਥੇ ਤੇ ਮਰੂ, ਮੈਂ ਤਾਂ ਊਂ ਨੀ ਨੇਮਤ ਵਾਲਾ ਜੇ ਮੈਂ ਕਿਹਾ ਹੋਵੇ।
ਇਕੱਠ ਕਰ ਲਵਾਂ ਇੱਥੇ ਮੈਂ।
ਆਪਾਂ ਨਹੀਂ ਬਈ ਇਹੋ ਜਿਹਾ ਕਹਿੰਦੇ। ਨਾਲੇ ਏਰੀਏ 'ਚ ਹੀ ਬੈਠੇ, ਏਰੀਏ 'ਚ ਬੈਠ ਕੇ ਜਿਹੜੇ ਏਰੀਏ 'ਚ ਨੂਣ ਖਾ ਲਿਆ ਆਪਾਂ, ਉਹ ਤਾਂ ਫਿਰ ਹਰਾਮ ਨਹੀਂ ਕਰੀਦਾ ਹੁੰਦਾ।
ਚਲੋ ਆਪਣਾ ਮਾਨਸਾ ਇੱਕ ਨੰਬਰ। ਇਟਲੀ ਸਵੇਰੇ ਸਵੇਰੇ ਗੱਡੀ ਟਾਰਜ਼ਨ ਟਾਰਜ਼ਨ। ਇਹਦਾ ਗੁਰੂ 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 ਟਾਰਜ਼ਨ।
ਓਏ ਅਸੀਂ ਪਿੱਛੇ ਨੂੰ ਧੱਕਾ ਲਾਉਣਾ, ਪਿੱਛੇ ਨੂੰ ਕਰ ਦੇ।
कैसा लगा?
ਬੜਾ ਔਖਾ ਹੋ ਗਿਆ।
अभी आओगे पंजाब में कभी जो ना लगाने?
ਆਨਾ ਪੜੇਗਾ।
तो फिर गाड़ी क्यों नहीं निकाल रही?
ਉਹ ਸਰਦਾਰ ਦਾ ਗਲਤੀ ਹੈਗਾ ਨਾ।
ਜਿਹੜੇ ਵਿਚਾਰੇ ਨੇ ਦੇਖ ਲਈ ਗੱਡੀ, ਚਲੋ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਨਿਆਣੇ ਨੇ। ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਈ?
ਪੈਟਰੋਲ ਪਾਉਂਗੇ ਮੋਟਰਸਾਈਕਲ ਇਹ ਫੁੱਟ ਜੂ ਮੈਂ ਦਾ ਯਾਰ ਸਾਰਾ। ਇਹ ਵਿਚਾਰੀ ਗੱਡੀ ਮਸਾਂ ਕੱਢ ਕੇ ਲੈਂਦੀ ਆ।
ਦੇਖੋ ਕੀ ਹਾਲ ਹੋ ਗਿਆ।
ਚੈੱਕ ਕਰ ਲਓ ਬਾਈ, ਅੱਜ ਗੱਡੀ ਦਾ ਕੀ ਹਾਲ ਆ। ਕਦੋਂ ਕਰਕੇ ਆਈ ਆ ਗੱਡੀ? ਲੋਕ ਟਰੈਕਟਰ ਨਾਲ ਕੱਦੋਂ ਕਰਦੇ ਨੇ, ਉਹੀ ਗੱਡੀ ਨਾਲ ਕੀਤਾ, ਦੇਖ ਲਓ।
ਜੈ ਹੋ, ਜੈ ਹੋ ਭਗਤੂ।
ਹੋ ਮੈਨੂੰ ਅੱਗੇ ਹੀ ਬੜਾ ਹੋ ਗਿਆ ਕਵੇਲਾ, ਵੇ ਛੇਤੀ ਕਰ ਟਾਂਗੇ ਵਾਲਿਆ। ਹੋ ਮੈਨੂੰ ਅੱਗੇ ਹੀ ਬੜਾ ਹੋ ਗਿਆ ਕਵੇਲਾ, ਵੇ ਛੇਤੀ ਕਰ ਟਾਂਗੇ ਵਾਲਿਆ।
ਕੀ ਬਾਤ ਹੈ ਮਾਸੀ, ਚੁੱਪ ਕਰ।
ਹੋਰ ਕਿਹੜੇ ਗਾ ਸਿੰਗਰ ਬਾਈ ਓਏ?
ਮੈਂ
ਹਾਂ ਬਾਈ,
ਮਿਊਜ਼ਿਕ ਵੀ ਦਿਖਾਉਣੇ ਤੁਹਾਨੂੰ ਲਾ ਕੇ। ਮਿਊਜ਼ਿਕ ਤੇ ਉਹ ਤਾਂ ਨਹੀਂ ਆਉਂਦਾ ਹੁੰਦਾ?
ਕਾਪੀਰਾਈਟ
ਆ ਜਾਊਗਾ। ਚਲੋ ਮਿਊਜ਼ਿਕ ਅਸੀਂ ਤਾਂ ਨਹੀਂ ਲਾਉਂਦੇ, ਬੰਤ ਨੇ ਮਨਾ ਕਰਤਾ, ਕਹਿੰਦਾ ਵੀ ਐਵੇਂ ਫਾਇਦਾ ਨਹੀਂ ਕੋਈ, YouTube ਵਾਲਾ ਨਾਲ ਗਰਾਰੀ ਅੜ ਜੂ ਕਹਿੰਦਾ ਫਿਰ। ਤੇ
ਮੇਰੇ ਤੇ ਤਾਂ ਊਈਂ ਮੈਲੀ ਅੱਖ ਆ YouTube ਵਾਲਿਆਂ ਦੀ। ਬਾਕੀ ਜੋਗਾ ਸਾਡੇ ਨਾਲ ਆ ਖਿਆਲੇ ਵਾਲਾ ਮੁੰਡਾ।
ਟ੍ਰੈਂਡਿੰਗ 'ਚ ਚੱਲ ਰਹੇ ਹੋ ਤੁਸੀਂ, ਟ੍ਰੈਂਡਿੰਗ 'ਚ ਮਾਨਸਾ ਵਾਲੇ।
ਨਾ ਮੰਨਦਾ।
ਕੈਚੀ ਆ ਡਰਾਈਵਰੀ ਦੇਖ।
ਬਹੁਤ ਮੈਂ ਸਾਹਮਣੇ ਦੇਖ, ਕੋਈ ਨਾ, ਉਹ ਤਾਂ ਮੈਂ ਆਪ ਹੀ ਦੱਸ।
ਸਾਹਮਣੇ ਆ, ਕੋਈ ਗੱਲ ਨਹੀਂ, ਬਾਹਰ ਚ ਡਿੱਗੂ।
ਉਹ ਤਾਂ ਮੈਂ ਆਪ ਹੀ ਦੇਖੀ
ਖਾਊਗਾ, ਇਹ ਵੱਧ ਤਾਂ ਖਾਂਦੀ ਨਹੀਂ, ਇੰਨੀ ਸਪੀਡ ਤਾਂ ਹੈ ਨਹੀਂ ਇਹ 'ਚ।
ਆਹ ਚੀਜ਼ਾਂ ਦੇਖੋ ਤੁਸੀਂ, ਫਿਨਿਸ਼ਿੰਗ ਦੇਖੋ ਸਟੀਅਰਿੰਗ ਦੀ। ਆਹ ਚੀਜ਼ ਕਰਕੇ ਪੈਸੇ ਲੱਗੇ ਸਾਡੇ ਜ਼ਿਆਦਾ।
ਤੁਹਾਨੂੰ ਕਿਸੇ ਗੱਡੀ ਤੇ ਤਾਂ ਮਿਲਦੇ ਨਹੀਂ ਆਮ ਤਾਂ ਇਹ ਫੋਰਨ ਦੇ ਟਰਾਲਿਆਂ ਤੇ ਮਿਲੂ।
ਹਾਂ। ਮਿਲਦੇ ਨਹੀਂ।
ਫੋਰਨ ਜਿਹੜੇ ਵੱਡੇ ਟਰਾਲੇ ਨੇ ਉਹਨਾਂ ਤੇ ਮਿਲੂ ਇਹ।
ਹਾਂ।
ਉਹ ਸ਼ੀਸ਼ੇ ਵਾਲੀ ਵੀ ਕਰ ਦੋ ਜੀ।
ਕਿਹੜਾ ਸ਼ੀਸ਼ਾ? ਉਹ ਤਾਂ ਉਹ ਆ ਨਾ, ਇੱਕ ਆਹ ਸ਼ੀਸ਼ਾ ਇਹ ਉਹ ਆ।
ਇਹ 'ਚ ਗੱਡੀ 'ਚ ਇਹ ਵੀ ਸੈਂਸਰ ਅਗਰ ਆਪਣੇ ਕੋਲ ਦੀ ਕੋਈ ਗੱਡੀ ਓਵਰਟੇਕ ਕਰ ਰਹੀ ਆ ਤਾਂ ਇਹ ਗੱਡੀ ਆਪਣੀ ਆਟੋਮੈਟਿਕਲੀ ਹੌਲੀ ਹੋ ਜੂਗੀ। ਤਾਂ ਇਹ ਉਹ ਗੱਡੀ ਨੂੰ ਕ੍ਰਾਸ ਕਰਾ
ਬਾਕੀ ਇੱਕ ਪਲੱਸ ਪੁਆਇੰਟ ਇਹ ਆ ਵੀ ਇਹ ਚ ਤੇਲ ਨਹੀਂ ਚੜਦਾ।
ਤੇਲ ਨਹੀਂ ਚੜਦਾ, ਮਗਰ ਸਵਾਰੀ ਬੈਠੀ ਆ, ਪੁੱਛੋ ਵੀ ਤੇਲ ਚੜਦਾ ਜਾਂ
ਕਿਉਂਕਿ ਤੇਲ ਤਾਂ ਨਹੀਂ ਚੜਿਆ ਭਾਈ?
ਨਾ ਜੀ, ਤੇਲ ਨਹੀਂ ਚੜਦਾ ਜੀ।
ਕਿਉਂਕਿ ਇਹ ਡੀਜ਼ਲ ਤੇ ਆ, ਇਹ ਪਲੱਸ ਪੁਆਇੰਟ ਆ ਇਹਦਾ, ਹਨਾ। ਤੇ ਸੋ ਬਹੁਤ ਵਧੀਆ ਲੱਗਿਆ ਸਾਨੂੰ ਤਾਂ ਐਂ ਲੱਗਦਾ ਯਾਰ ਵੀ ਸੱਚੀ ਵੀ ਰੇਂਜ ਰੋਵਰ ਕੀ ਰੀਸ ਕਰੂਗੀ ਅੱਜ ਸਾਡੀ।
ਕੋਈ ਵੀ ਨਹੀਂ
ਪੱਟੀ।
ਤੇ ਕਿਸੇ ਗੱਡੀ ਤਾਂ ਮਿਲਦੀ ਨਹੀਂ
ਇੱਕ ਵਿਚਾਲੇ ਜਿਹੜੀ ਆਹ ਲਾਈਨ ਜਾਂਦੀ ਆ, ਇਹ ਭੂ ਮੱਧ ਰੇਖਾ ਜਿਹੜੀ ਉਹ ਤਾਂ ਜਾਂਦੀ ਆ ਇਹ।
ਇਹ ਸੁਣੋ ਐ ਨਾ। ਸਹੀ ਗੱਲ ਆ।
ਇਧਰਲੇ ਪਾਸੇ ਗਰਮੀ ਆਊ, ਇਧਰਲੇ ਪਾਸੇ ਠੰਡ ਆ ਇਹ।
ਨਾਲੇ ਗੱਡੀ ਦਾ ਲੈਵਲ ਵੀ ਦੱਸਦੀ ਆ ਵੀ ਸਹੀ ਟਰੈਕ ਤੇ ਜਾ ਰਹੀ ਆ ਗੱਡੀ।
ਸਹੀ ਗੱਲ ਆ।
ਬੜੇ ਤਕੜੇ ਵਿੱਚ।
ਸੋ ਜੇ ਕਿਸੇ ਨੇ ਗੱਡੀ ਇਹ ਲੈਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ, ਵੈਸੇ ਤਾਂ ਅਸੀਂ ਵੇਚਣੀ ਨਹੀਂ।
ਨਾ ਨਾ, ਵਿੱਚ ਸੇਲ ਤਾਂ ਕਰਨੀ।
ਫਿਰ ਵੀ ਜੇ ਕਿਸੇ ਵਿਆਹ ਸ਼ਾਦੀਆਂ ਵਾਸਤੇ ਕਿਸੇ ਨੇ ਟੌਰ ਟੂਰ ਜੀ ਬਣਾਉਣੀ।
ਲਵ you ਸਾਰਿਆਂ ਨੂੰ ਮੇਰੇ ਵੱਲੋਂ। ਜ਼ਿੰਦਗੀ ਦੇ ਵਿੱਚ ਤੁਸੀਂ ਮੈਨੂੰ ਯਾਦ ਰਹੋਗੇ। ਲਵ you ਸਾਰਿਆਂ ਨੂੰ ਮੇਰੇ ਵੱਲੋਂ। ਜ਼ਿੰਦਗੀ ਦੇ ਵਿੱਚ ਤੁਸੀਂ ਮੈਨੂੰ ਯਾਦ ਰਹੋਗੇ। ਆ ਲੈ ਜਾਓ। ਓਏ ਕਿਹੜੇ ਪੁੱਛ ਰਿਹਾ। ਚੰਗਾ ਬ్రో।